ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ ਬਾਈ। ਰੋਜ਼ ਦੀ ਤਰ੍ਹਾਂ ਹਾਜ਼ਰ ਹੈ ਜੀ ਕੋਟਕਪੂਰਾ ਮੰਡੀ ਦੇ ਵਿੱਚ ਖੜੇ ਆ, ਤਾਜੀ ਤਾਜੀ ਰੇਟ ਵਿਖਾਉਣ ਲੱਗੇ ਆ ਬਾਈ। ਤੂੜੀ ਦੇ ਨਗ ਜਿਹੜੇ ਅੱਜ ਬਾਈ ਆਏ ਆ 2, 2, 4, 2, 6 ਨਗ ਜਿਹੜੇ ਅੱਜ ਰਹਿ ਗਏ ਬਾਈ, ਹਨਾ। ਰੇਟ ਜਿਹੜਾ ਵੇਹਣੇ ਅੱਜ ਦਾ ਕੀ ਜਾਂਦਾ ਟੌਪ ਦਾ ਰੇਟ। ਲਾਈਕ, ਕਮੈਂਟ, ਸ਼ੇਅਰ ਕਰਨਾ ਵੀਡੀਓ ਨੂੰ ਨਾ ਭੁੱਲਿਓ ਜੇ ਬਾਈ। ਜੁੜੇ ਰਹੋ ਵੀਡੀਓ ਦੇ ਨਾਲ। ਆ ਜਾਓ ਮਿੱਤਰੋ। ਤੁਹਾਡੇ ਹਿਸਾਬ ਦੇ ਨਾਲ ਜਿਹੜਾ ਕੀ ਰੇਟ ਜਿਹੜਾ ਅੱਜ ਟੌਪ ਦਾ ਰੇਟ ਬਣ ਸਕਦਾ ਹੈਗਾ, ਕਮੈਂਟ ਕਰਕੇ ਜਰੂਰ ਦੱਸਿਓ ਬਾਈ। ਬੋਲੀ ਜਿਹੜੀ ਇੱਕ ਅੱਧੇ ਮਿੰਟ ਤੱਕ ਸਟਾਰਟ ਕਰ ਦਿੰਦੇ। ਗਾਹਕ ਵੀ ਜਿਹੜੇ ਅੱਜ ਸੂਤ ਹੀ ਆ ਬਾਈ, ਇੰਨੇ ਗਾਹਕ ਜਿਹੜੇ ਹੈ ਨਹੀਂਗੇ, ਗਾਹਕ ਵੀ ਦਿਖਾਵਾਂਗੇ। ਤੇ ਨਗ ਜਿਹੜੇ ਐ ਖੜੇ, ਤੂੜੀ ਦੀ ਕੁਆਲਿਟੀ ਆ ਜਿਹੜੀ ਉਹ ਵੀ ਪਹਿਲਾਂ ਵਿਖਾਵਾਂਗੇ ਤੇ ਫਿਰ ਗੱਲ ਕਰਾਂਗੇ। ਲੈ ਬਈ, ਤੂੜੀ ਜਿਹੜੀ ਵਧੀਆ ਲੱਗਦੀ ਆ ਅੰਦਰ ਦੀ ਤੂੜੀ, ਤੇ ਪਹਿਲੇ ਨਗ ਤੋਂ ਜਿਹੜੀ ਬੋਲੀ ਸਟਾਰਟ ਹੋਊਗੀ। ਇੰਨੇ ਕੁ ਜਿਹੜੇ ਬਈ ਅੱਜ ਗਾਹਕ ਆਏ ਆ। ਇੰਨੇ ਕੁ ਜਿਹੜੇ ਬਾਈ ਗਾਹਕ ਹੈਗੇ ਅੱਜ, ਹੈਂ। ਤੇ ਵੇਖ ਲਓ ਬਾਈ, ਇੰਨੇ ਕੁ ਜਿਹੜੇ ਗਾਹਕ ਆ ਤੇ ਨਗ ਜਿਹੜੇ ਅੱਜ ਛੇ ਆਏ ਆ।
ਨਹੀਂ, ਨਹੀਂ, ਨਹੀਂ। ਕਿਹਦੀ ਆ ਟਰਾਲੀ ਵੀਰੇ? ਅੰਦਰ ਦੀ, ਬਾਹਰ ਦੀ?
ਹਾਂਜੀ ਬਰਾੜ ਸਾਹਿਬ। ਕੀ ਹਾਲ ਹੈ? ਮਹਾਰਾਜ, ਕੀ ਹਾਲ ਹੈ?
ਅੰਦਰ ਦੀ ਤੂੜੀ ਬੋਲੋ ਬਾਈ।
ਕੀ ਹਾਲ ਹੈ?
ਹਾਂਜੀ।
ਰੱਖ 350।
350। 55 ਜੀ। 355, 60, 65, 75, 405, 405, 10, 15, 20, 25, 30, 430 ਰੁਪਏ, 35 ਰੁਪਏ, 435 ਰੁਪਏ, 40 ਰੁਪਏ, 45 ਰੁਪਏ, 450, 55, 60, 65, 465 ਰੁਪਏ। ਬੋਲਣਾ ਬਾਈ ਕਿਨੇ? 70, 75, 475, 80, 85, 485। ਬੋਲਾਂ ਬਾਈ ਕਿਨੇ?
90।
90। ਬਾਈ ਖੁੱਲ੍ਹ ਕੇ ਬੋਲਿਓ, ਮੁੜ ਕੇ ਨਾ ਕਹੇ ਬੋਲੀ ਛੱਡਤੀ ਮੈਂ।
ਬੋਲੀ ਛੱਡਤੀ, ਬੋਲੀ ਛੱਡ।
500 ਰੁਪਿਆ, 500 ਰੁਪਿਆ। ਬੋਲਾਂ ਬਾਈ ਕਿਨੇ? 500 ਰੁਪਏ ਬਾਈ ਜੀ।
ਲੈ ਵੀ ਤੂੜੀ ਵਧੀਆ ਹੈਗੀ, ਪਹਿਲੇ ਵਿਖਾ ਦੀ, ਤੂੜੀ ਚੰਗੀ ਸੀ। 500 ਰੁਪਈਆ ਜਿਹੜਾ ਟੌਪ ਦਾ ਰੇਟ ਲੱਗ ਗਿਆ ਪਹਿਲੇ ਨਗ ਦਾ ਬਾਈ। ਤੂੜੀ ਚੰਗੀ ਸੀ ਅੰਦਰ ਦੀ ਬਾਈ, ਰੇਟ ਜਿਹੜਾ ਵਧੀਆ ਖਿੱਚਵਾਇਆ ਲੱਗ ਗਿਆ। ਲਓ ਜੀ, ਤੇ ਵੇਹਣੇ ਆ ਬਾਈ ਦੂਸਰੇ ਨਗ ਦਾ ਰੇਟ ਵੇਹਣੇ ਆਗੇ।
ਅੰਦਰ ਦੀ ਤੂੜੀ ਬੋਲੋ ਜੀ।
ਰੱਖ 400।
400, 405।
ਹੁਣ ਭਰੀ ਜਾਓ।
405, 10, 15, 25, 35, 40, 45, 450, 55, 455।
ਡਾਕਟਰ ਸਾਹਿਬ।
ਬੋਲਣਾ ਬਾਈ ਕਿ ਨਾ? 60, 65, 70, 75।
ਤੂੰ ਕਿੱਧਰ ਇੱਧਰ?
475, 80, 85, 90, 95, 495, 500, 5, 10, 15, 20, 25, 30, 35, 40, 45।
ਹੂੰ, ਪਹਿਲਾਂ 400 ਰੱਖਿਆ ਸੀ। ਉਹ ਨਹੀਂ ਚੰਗੀ, ਆਹ ਚੰਗੀ ਆ।
545। ਬੋਲਣਾ ਬਾਈ ਕਿ ਨੇ? 550, 55, 60, 65।
ਫਸ ਗਏ ਸਿੰਘ, ਫਸ ਗਏ।
565 ਬੋਲਾਂਗੇ ਨਾ?
ਪੱਟ ਦੇ ਪੱਟ ਚੋਂ ਵਾਰ ਜ਼ੋਰ ਹੈ।
565 ਰੁਪਏ ਬਾਈ ਕੋਈ।
500 ਤੇ 65 ਰੁਪਏ। ਲੈ ਬਾਈ, 6 ਨਗ ਆਏ ਆ, ਟੌਪ ਦਾ ਰੇਟ 565 ਰੁਪਏ ਬਣ ਗਿਆ ਜਿਹੜਾ, ਹਨਾ। ਤੇ ਇੱਕ ਮਿੰਟ ਬਾਈ, ਇੱਕ ਨਾ ਮਾੜਾ ਜਿਹਾ ਸੈਟਿੰਗ ਕਰਨਾ ਹੀ ਰਹਿ ਗਈ, ਕਰਦੇ ਵੀਡੀਓ ਸਟਾਰਟ ਬਾਈ। ਲੈ ਬਾਈ, ਆ ਜਾਓ ਬਾਈ, ਲੇਟ ਹੋਏ ਥੋੜਾ ਜਿਹਾ।
765, 70, 75, 80, 85, 500 ਰੁਪਇਆ।
ਤਾਂ ਕਰਦੇ
ਬੋਲਣਾ ਬਾਈ ਕਿ ਨੇ? 5, 10, 15, 20, 520 ਰੁਪਇਆ। ਬੋਲਾਂਗੇ ਨੇ? 25, 525 ਬੋਲਦਾ ਕੋਈ?
ਦੇ ਬਾਈ ਨੂੰ।
525 ਰੁਪਏ ਬਾਈ।
ਲੈ ਬਾਈ, 500 ਤੇ 25 ਰੁਪਏ ਬਾਈ ਰੇਟ ਜਿਹੜਾ ਲੱਗਿਆ, 500 ਤੇ 25 ਰੁਪਏ ਠੀਕ ਰੇਟ ਲੱਗ ਗਿਆ ਜਿਹੜਾ ਬਾਈ, ਹਨਾ। 400 ਤੋਂ ਲੈ ਕੇ 500 ਤੇ 25 ਰੁਪਏ ਤੱਕ ਨਗ ਜਿਹੜੇ ਚਾਰ ਰਹਿ ਗਏ ਬਾਈ, ਤਿੰਨ ਨਗਾਂ ਦੀ ਜਿਹੜੀ ਬੋਲੀ ਹੋ ਗਈ ਹੈਗੀ। ਤੇ ਬਾਈ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ, ਤੇ ਤੁਸੀਂ ਆ ਕਮੈਂਟ ਕਰਕੇ ਜ਼ਰੂਰ ਦੱਸੋ ਬਈ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਕੀ ਰੇਟ ਜਿਹੜਾ ਚੱਲੀ ਜਾਂਦਾ ਹੈਗਾ।
ਚਲੋ ਕੱਲ ਤੇਰੀ ਮੰਡੀ, ਕੱਲ ਸਾਲਾ ਸਾਡੀ ਮੰਡੀ
ਪਾਣੀ ਜਾਏਗਾ
450 ਦਾ ਭਾਈ ਆ।
ਅੱਛਾ, ਡਬਲ ਹੀ ਤੂੰ
ਆ ਵੇ ਰਮਾਣਾ।
ਹਾਂ ਹਾਂ, ਗਾਂ ਲੈ ਕੇ।
ਯਾਰ, ਕੀ ਲੈ ਕੇ ਲੈਣਾ ਜਾਣਾ ਰਮਾਣੀ
ਹੈ ਨਹੀਂ ਜਾਂਦਾ। ਬੋਲੋ ਜੀ। 400, 5, 10, 450 ਯਾਰ, 450,
ਹਾਂ।
ਲਾਗ ਪੰਜ ਕੀ ਆ, ਤਿੰਨ ਕੁ ਹੋ ਗਏ ਆ, ਤਿੰਨ ਕੁ ਗਏ।
55, 60, 65, 70, 75, 80, 85, 90, 95, 500।
500 ਟੱਪੀ ਜਾਂਦੀ ਹੈ। ਕੱਲ ਨੂੰ ਵੇਖ ਲਾਂਗੇ।
500 ਬੋਲਾਂਗੇ ਨੇ?
ਫਿਰ ਨਾਲ ਨਾਲ
ਹੂੰ।
500 ਰੁਪਏ ਬਣੀ।
ਲਓ ਜੀ ਬਾਈ ਜੀ, 500 ਰੁਪਿਆ ਬਾਈ, ਪੂਰਾ 500 ਰੁਪਿਆ ਟੌਪ ਦਾ ਰੇਟ। 500 ਰੁਪਿਆ ਫੇਰ ਲੱਗ ਗਿਆ, 500 ਤੋਂ ਟੱਪੀ ਜਾਂਦੀਆਂ। ਟੌਪ ਦਾ ਰੇਟ ਵੇਣੇ ਕੀ ਰਹਿਣ ਵਾਲਾ। ਹਲੇ ਜਿਹੜੇ ਦੋ ਤਿੰਨ ਨਗ ਜਿਹੜੇ ਹਲੇ ਕਾਫੀ ਪਏ ਆ ਬਾਈ, ਹਨਾ। ਬਾਕੀ ਆ ਜਾਓ ਬਾਈ।
ਕਿਹਦੀ ਆ ਬਈ?
ਆਪਣੀ।
ਬਾਹਰ ਦੀ?
ਹਾਂਜੀ, ਬਾਹਰ।
ਗਿੱਲੀ ਗੁੱਲੀ ਤਾਂ ਨਹੀਂ?
ਨਹੀਂ, ਗਿੱਲੀ ਨਹੀਂ, ਰੰਗ ਥੋੜਾ ਜਿਹਾ ਦੱਸ।
ਕਲਿੱਪ ਕਲੁੱਪ ਤਾਂ ਹੈ ਨਹੀਂ?
ਨਹੀਂ ਨਹੀਂ, ਹਾਂ, ਨਹੀਂ ਨਹੀਂ, ਸਲਾਬੀ ਨਹੀਂ।
ਪਰਚੀ ਲੈ ਲੈ ਬਾਈ।
ਰਮਾਣੀ ਪੁੱਛੀ ਜਾਊ ਬਾਈ।
ਬਾਈ, ਰਮਾਣੀ ਜਾਓਗੇ?
ਨਹੀਂ।
ਨਹੀਂ ਜਾਂਦਾ ਬਾਈ। ਬੋਲੋ ਜੀ।
ਰੱਖ ਹੈਲੋ।
350।
ਉਹ ਆ ਜਾ, ਬੋਲੀ ਤੇ ਆ ਓਏ।
350।
55।
55, 60, 65।
65।
400 ਕਰ।
400, 5, 405। 10। 10। ਕਿੱਥੇ ਜਾਣੀ ਬਾਈ ਤੂੰ?
ਇੱਥੇ ਜਾਣੀ ਆ।
10, 15, 20, 25, 30, 35, 40, 45, 445 ਬੋਲਾਂਗੇ ਨਾ? 445 ਰੁਪਏ।
ਲਓ ਜੀ ਬਾਈ, 400 ਤੇ 45 ਰੁਪਏ ਬਾਈ, 400 ਤੇ 45 ਰੁਪਏ। ਆਹ ਨਗ ਦੀ ਜਿਹੜੀ ਬੋਲੀ ਲੱਗੀ ਆ, 400 ਤੇ 45 ਰੁਪਏ ਰੇਟ ਹੋਇਆ। ਦੋ ਨਗ ਰਹਿ ਗਏ ਲਾਸਟ ਬਾਈ। ਆ ਜਾਓ, ਟੌਪ ਦਾ ਰੇਟ ਜਿਹੜਾ ਬਣਿਆ ਪਿਆ 500 ਤੇ 65 ਰੁਪਏ ਤੱਕ ਬਾਈ।
ਅੰਦਰ ਦੀ ਬਾਈ?
ਅੰਦਰ ਦੀ, ਅੰਦਰ ਦੀ।
ਆ ਲੜ ਜੇ ਤਾਂ ਬੰਨ ਲੈ ਇਹਨੂੰ। ਰੁਲਦੀ ਜਾਊਗੀ ਮੁੜ ਕੇ ਫੇਰ।
ਹੈਲੋ। ਜਾਣ ਲੱਗੇ ਬੰਨ੍ਹ ਦੇ ਹੁਣ।
ਬੱਤੀਆਂ ਵਾਲੇ ਚੌਂਕ 'ਚ ਵੀ ਐਂ ਖਿਲਰੀ ਪਈ ਆ।
ਉਹ ਪੰਜ ਚਾਰ ਨਗ ਬਟੂਆ ਡਿੱਗ ਪਿਆ।
ਬਟੂਆ ਵੀ ਸਿੱਟਿਆ ਆ।
ਕੱਟੀ ਮਾੜਾ ਯਾਰ, ਮੈਂ ਬੋਲੂ।
ਘਰਦਿਆਂ ਦੇ ਨਾਲ ਆਏ ਨੇ, ਕਹਿੰਦਾ ਲੈ ਕੇ ਜਾਣੇ ਆ। ਰਾਹ 'ਚ ਹੀ ਦੇ ਗਿਆ। ਵਾਹ। ਦੂਜੇ ਲੋਹੜੀ ਬਣਾਤੀ ਕਿਸੇ ਨੇ।
ਆਹੋ।
ਬੋਲੋ ਬਾਈ।
ਖਾਣ ਮੂੰਗਫਲੀਆਂ ਲਿਆ ਕੇ ਉਨੀ।
400 ਰੱਖ।
ਸਹੀ ਗੱਲ ਹੈ, ਸਹੀ ਹੈ। 400।
55, ਆਪਣਾ 5, 405।
405, 10 ਹੋ ਜਾਣੀ ਹੈ। 410, 15, 20, 25, 30, 35, 435, 40, 45, 450, 55, 455 ਬੋਲਾਂਗੇ ਨਾ?
60 ਰੱਖ ਦੇ।
60, 65, 70, 80,
70। 90।
90, 490, 95, ਦੋ ਬੋਲੀਆਂ।
500 ਕਰ।
500, ਦੋ ਬੋਲੀਆਂ। 5।
ਦੇ ਦੇ।
505 ਬੋਲਾਂਗੇ ਨਾ? 10, 15, 20, 25, 525 ਬੋਲਦਾ ਕੋਈ? 525 ਰੁਪਏ ਬਾਈ। ਕਿਹਦੀ ਟਾਲੀ ਹੈ?
ਲੈ ਬਾਈ, 500 ਤੇ 25 ਰੁਪਏ ਬਾਈ ਬੋਲੀ ਲੱਗੀ ਆ, 500 ਤੇ 25 ਰੁਪਏ। ਲਾਸਟ ਨਗ ਰਹਿ ਗਿਆ, ਵੇਖ ਕੇ ਕਿਵੇਂ ਆ ਬਾਈ।
ਹਰਾ ਵਾਧੂ ਲੱਖੇ ਦੇ।
ਇਹ ਲੱਖਾ ਹੈਗਾ, ਮੈਂ ਲੱਖੇ ਨੂੰ ਆਵਾਜ਼ ਮਾਰ ਲੈਂਦੇ ਆ। ਤੂੜੀ ਬਾਹਰ ਦੀ ਬਾਈ? ਹਾਂਜੀ। ਗਿੱਲੀ ਗੁੱਲੀ?
ਗਿੱਲੀ ਨਹੀਂ ਜੀ, ਵੇਖ ਲੈ ਤੇਰੇ ਸਾਹਮਣੇ।
ਨਹੀਂ ਯਾਰ, ਵਿੱਚੋਂ ਪੰਡਾ ਚ ਨਾ ਸਾਹਮਣੇ ਤਾਂ ਉਦੋਂ
ਨਹੀਂ ਨਿਕਲਦੀ। ਪਾ ਕੇ ਨਹੀਂ ਲਿਆਉਂਦੇ।
200 ਰੱਖ ਲੱਖੇ ਦਾ ਯਾਰ।
ਇਹ ਉਧਰ ਆ ਬਾਈ, ਰਮਾਨੀ ਜਾ ਵੜੇਗਾ? ਰਮਾਨੀ ਜਾ ਵੜੂਗਾ ਬਾਈ, ਆ ਜਾ। ਹਾਂਜੀ। ਤੂੜੀ ਬਾਹਰ ਦੀ ਹੈ ਤੇ ਨਾਲ ਦੀ ਹੈ, ਵੇਖ ਕੇ ਬੋਲੀ ਦੇ।
ਤੂੜੀ ਸੁੱਕੀ ਹੈ।
ਬੋਲੋ ਜੀ ਬੋਲੋ।
ਉਹ ਕਹਿੰਦਾ ਲੱਖੇ ਦਾ 200 ਰੱਖ।
200 ਰੱਖ ਯਾਰ ਲੱਖੇ ਦਾ।
200 ਰੁਪਇਆ।
ਵਾਹ ਬਈ ਵਾਹ, ਕਿਉਂ ਸੰਗਦਾ?
200।
ਇਹ ਬੋਲਣਗੇ।
200।
ਹਾਂ।
200। 200 ਰੁਪਿਆ। 5। 5। ਕਿੱਥੇ ਜਾਣੀ ਬਾਈ?
ਲੋਕਲ।
205, 10, 15, 20, 25, 30, 250, 55। 255 ਬੋਲਾਂਗੇ ਨਾ? 60। ਕਿੱਥੇ ਜਾਣੀ ਬਾਬਾ?
ਦੁਆਰਿਆਂ ਨੇ ਰੋਡ।
60, 65, 70, 75, 80, 85, 90, 95, 295, 300, 5, 10, 15, 20, 25, 30, 35, 40, 45,
ਫਾਟਕਾਂ ਕੋਲੇ ਲੈ ਜਾ। 50 ਕਰ।
350, 55, 60, 65, 70, 75, 375 ਬੋਲਾਂਗੇ ਨਾ? 80, 85, 90, 95, 400।
200 ਤੇ ਸਿਰ ਮਾਰ।
5, 10, 15, 20, 25, 30, 430 ਬੋਲਾਂਗੇ ਨਾ? 430 ਰੁਪਏ ਰਮਾਨੀ।
200 ਰੱਖਿਆ ਨਾ ਬਾਈ।
ਲੈ ਬਾਈ, 400 ਤੇ 30 ਰੁਪਏ, 200 ਤੋਂ ਲੈ ਕੇ 400 ਤੇ 30 ਰੁਪਏ ਤੱਕ ਜਿਹੜਾ ਰੇਟ ਲੱਗ ਗਿਆ ਬਈ, ਸਿਰਾ ਰੇਟ। ਟੌਪ ਦਾ ਰੇਟ ਦੱਸ ਦਿੰਦੇ ਆ ਬਈ, 500 ਤੇ 65 ਰੁਪਏ ਤੱਕ ਅੱਜ ਦਾ ਜਿਹੜਾ ਟੌਪ ਦਾ ਰੇਟ ਜਿਹੜਾ ਅੱਜ ਬਣਿਆ ਹੈਗਾ। ਲਾਈਕ, ਕਮੈਂਟ, ਸ਼ੇਅਰ ਵੀਡੀਓ ਨੂੰ ਜਰੂਰ ਕਰ ਦਿਆ ਕਰੋ, ਸਪੋਰਟ ਜਿਹੜੀ ਫੁੱਲ ਰੱਖਿਆ ਕਰੋ ਬਾਈ, ਹਨਾ। ਤੇ ਜਿਹੜਾ ਰੇਟ ਜਿਹੜਾ 400-500 ਚੱਲੀ ਜਾਂਦਾ ਹੈਗਾ। ਤੇ ਬਾਕੀ ਰੋਜ਼ ਦਾ ਰੇਟ ਹੁੰਦਾ ਬਈ, ਤੇ ਰੋਜ਼ ਹੀ ਆਪਾਂ ਤਾਜ਼ੇ ਤਾਜ਼ੇ ਰੇਟ ਵਿਖਾਉਂਦੇ ਆ ਤੁਹਾਨੂੰ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਲਾਈਕ ਨਹੀਂ ਕਰਦੇ ਤਾਂ ਗੱਲ ਨਹੀਂ ਬਣਦੀ, ਠੀਕ ਆ। ਤੇ ਮਿਲਦੇ ਆਂ ਵੀ ਕੱਲ੍ਹ ਦੀ ਵੀਡੀਓ 'ਚ, ਧੰਨਵਾਦ।